ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਗੱਬਣ ਬੈੜ ਆ, ਇੱਕ ਬਈ ਤਾਜੀ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਡਿਟੇਲ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ।
ਹਾਂਜੀ, ਬਹੁਤ ਵਧੀਆ।
ਨਾਮ ਤੇ ਐਡਰੈਸ ਬੋਲੋ।
ਨਾਮ ਮੇਰਾ ਕੁਲਦੀਪ ਸਿੰਘ ਹੈ ਜੀ, ਪਿੰਡ ਸੁਖਾਨੰਦ ਦਾ, ਕੋਠੇ ਵਾਲਾ ਕੱਚਾ ਰਾਹ, ਖੇਤਾਂ 'ਚ ਘਰ ਹੈ।
ਠੀਕ ਹੈ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਸਾਡੇ ਪਿੰਡ ਸੁਖਾਨੰਦ ਦੇ ਨੇੜੇ ਪੈਂਦਾ ਭਗਤਾ ਭਾਈ ਕਾ ਸ਼ਹਿਰ।
ਠੀਕ ਹੈ। ਠੀਕ ਹੈ ਜੀ।
ਮੇਰੇ ਘਰੋਂ ਚਾਰ ਕਿਲੋਮੀਟਰ ਵਾੜਾ ਜੀ ਭਗਤਾ ਭਾਈ ਕਾ।
ਠੀਕ ਹੈ ਜੀ। ਮੋਬਾਈਲ ਨੰਬਰ ਬੋਲੋ।
ਨੜਿੰਨਵੇਂ ਛੇ ਪਚਾਸੀ ਅਠੱਤੀ ਦੋ ਸੌ ਛੇ।
ਹੂੰ ਠੀਕ ਹੈ ਜੀ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਨੇ, ਕਿਹੜਾ ਸੂਆ ਸੂਈ ਵੀ ਆ?
ਇਹ ਦੂਜੇ ਸੂਏ ਸੂਈ ਹੋਈ ਹੈ ਬਾਈ ਇਹ।
ਤੀਜੇ ਵਾਸਤੇ ਗੱਭਣ,
ਹਾਂ, ਤੀਜੇ ਵਾਸਤੇ ਗੱਭਣਾ, ਸਾਢੇ ਚਾਰ ਮਹੀਨੇ ਗੱਭਣਾ, ਚੈੱਕ ਕਰਵਾ ਕੇ ਲਿਆਂਦੀ ਹੈ।
ਸਾਢੇ ਚਾਰ ਮਹੀਨਿਆਂ ਦੀ ਗੱਭਣ, ਚੈੱਕ ਕਰਵਾ ਕੇ ਲਿਆਂਦੀ।
ਹਾਂਜੀ, ਚੈੱਕ ਪਾਸ ਆਈ ਜਾਵਾਂ।
ਅਗਲਾ ਆਪਦੀ ਕਰਾ ਲਿਆ ਹਨਾ ਵੀਰੇ?
ਹਾਂਜੀ, ਕਰਵਾਉਣੀ ਹੈ ਕਰਵਾ ਲਵੇ, ਕੋਈ ਡੱਕਾ ਨਹੀਂਗਾ।
ਹੂੰ ਦੁੱਧ ਕਿੰਨਾ ਹੋ?
ਦੁੱਧ ਨੌ ਕਿਲੋ ਆ ਜੀ ਅਸਲੇ।
ਨੈਟ ਤਿਆਰ ਆ?
ਹਾਂਜੀ ਹਾਂ, ਸੀਲ ਸੂਲ ਪੂਰੀ ਫੁੱਲ ਆ।
ਫੈਟ ਬਹੁਤ ਚੰਗੀ ਆਉਂਦੀ,
ਹਾਂਜੀ, ਫੈਂਟ ਤਾਂ ਪੂਰੀ ਵਧੀਆ ਆਉਂਦੀ, ਮੱਝਾਂ 'ਚ ਹੀ ਆਉਂਦੀ ਹੈ।
ਗਰਮੀ ਬਿਲਕੁਲ ਨਹੀਂ ਮੰਨਦੀ।
ਗਰਮੀ ਨਹੀਂ ਮੰਨਦੀ ਇਹ।
ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਬੜਾ ਪਿਆਰਾ, ਬੁੱਧੀ ਬਾਦੀ ਚੰਗੀ ਆ, ਰੰਗ ਰੂਪ ਚੰਗਾ, ਥਣ ਵਗੈਰਾ ਵੀ ਨੇੜ ਤੋਂ ਚੈੱਕ ਕਰਵਾਵਾਂਗੇ। ਫੇਸ ਦੇਖੋ, ਫੇਸ ਬੜਾ ਪਿਆਰਾ। ਵੱਡੀ ਗੱਲ ਬਈ ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ। ਫੈਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆਊਗੀ। ਗੱਬਣ ਵੀ ਆ, ਦੁੱਧ ਵੀ ਚੰਗਾ ਦੱਸਿਆ, ਤੋਰਾ ਤਾਰਾ ਵੀ ਚੰਗਾ ਬੈਠਦਾ, ਰੰਗ ਰੂਪ ਚੰਗਾ, ਸਮੀ ਭਲੀ ਆ ਬਾਈ। ਕੀ ਮੁੱਲ ਆ ਜਾਇਜ਼ ਆ ਬਾਈ?
ਇਹਦਾ ਮੁੱਲ ਬਿਆਲੀ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ?
ਹਾਂਜੀ ਹਾਂਜੀ, ਕੀਤਾ ਜਾਊਗਾ।
ਬਿਆਲੀ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਚੰਗੀ ਆ ਬੜ ਸੁਨੱਖੀ ਆ, ਥਣ ਲੇਵਾ ਬੜਾ ਚੰਗਾ ਬਾਈ। ਚਵਾਈ ਚੁਈ ਕਿਵੇਂ ਆ?
ਚਵਾਈ ਬਿਲਕੁਲ ਪੋਲੀ ਹੈ ਜੀ, ਬਾਕੀ ਚੋਣ ਸੀਲ ਬਹੁਤ ਹੈ।
ਅੱਛਾ
ਹਾਂਜੀ, ਆਪਾਂ ਤਾਂ ਐਵੇਂ ਕਹੀਏ ਵਾਹਿਗੁਰੂ ਦੀ ਕਿਰਪਾ ਨਾਲ ਪਸ਼ੂ ਸੀਲ ਹੀ ਲਿਆਉਣੇ ਨੇ ਭਾਲ ਕੇ।
ਠੀਕ ਆ। ਹੂੰ
ਹਾਂਜੀ, ਉਹੋ ਜਿਹਾ ਨਹੀਂ ਲਿਆਉਂਦੇ ਗੇ ਆ ਵੀ ਜਿਵੇਂ ਨਾ ਆਹ ਨਿਆਣਾ ਵੀ ਨਹੀਂ ਪਾਇਆਗਾ, ਭਾਵੇਂ ਤੁਸੀਂ ਜਵਾਕ ਨੂੰ ਭਾਵੇਂ ਥੱਲੇ ਲੈ ਦੇ।
ਠੀਕ ਆ। ਲੈ ਬਾਈ, ਬਾਈ ਕਹਿੰਦਾ ਨਿਆਣਾ ਵੀ ਨਹੀਂ ਪਾਇਆ, ਲੈ ਜਵਾਕ ਨੂੰ ਵਾਹਤਾ ਬਾਈ ਨੇ, ਕੋਈ ਚੱਕਰ ਨਹੀਂ, ਕਹਿੰਦੀ ਕੁਛ ਨਹੀਂ ਹਨਾ।
ਆ ਬਹਿ ਆੜੀ, ਨਿਆਣਾ ਵੀ ਨਹੀਂ ਪਾਇਆ ਲੈ। ਹਾਂ ਹਾਂ, ਕੋਈ ਡੱਕਾ ਨੀ ਲੈ। ਨਾ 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 ਨਾ, ਉਹੀ ਬਾਈ ਲਿਆਉਂਦੇ ਹੀ ਨਹੀਂ।
ਚਵਾਈ ਬੜੀ ਚੰਗੀ। ਲੈ ਜਵਾਕ ਨੇ ਵੀ ਧਾਰਾਂ ਮਾਰਤੀਆਂ।
ਹਾਂ ਹਾਂ, ਧਾਰਾਂ ਧੂਰਾਂ ਦਾ ਬੇਚਿੰਤ ਹੋ ਜਾਈ।
ਇੱਕ ਵਾਰੀ ਬਾਈ ਤੂੰ ਧਾਰਾਂ ਮਾਰ ਦੇ, ਜਵਾਕ ਨੇ ਕਦੇ ਚੋਈ ਨਹੀਂ।
ਲਓ ਇੱਧਰ ਵੇਖੋ, ਲੈ
ਹੂੰ ਲੈ ਚੋਣ ਬੜਾ ਚੰਗਾ ਹਨਾ, ਕਿਆ ਬਾਤ ਆ।
ਪੂਰਾ ਵਧੀਆ।
ਚਵਾਈ ਚਵਾਈ ਓਕੇ ਆ।
ਲੈ ਚਾਰੇ ਥਣਾਂ ਦੇ ਵਿੱਚ ਕੋਈ ਭੂਰ ਨਹੀਂ, ਛਿੱਟਾ ਨਹੀਂ, ਜਿਵੇਂ ਮਰਜੀ ਬਾਈ।
ਲੈ ਜਿਵੇਂ ਮਰਜੀ ਬਹਿ ਜਾ, ਪਹਿਲਾਂ ਜਵਾਕ ਬਹਿ ਗਿਆ, ਫਿਰ ਬਾਈ ਆਪ ਬਹਿ ਗਿਆ। ਲੈ ਭੋਰਾ ਨਹੀਂ ਹਿੱਲੀ, ਕਰਮ ਵਾਲੀ ਨੇ ਕੁਛ ਨਹੀਂ ਕਰਿਆ।
ਲਓ ਜੀ, ਐ ਵੀ ਕੁਛ ਨਹੀਂ ਆਂਦੀ ਲੈ ਜੇ ਨਾ ਕੋਈ ਨਮਾਉਣ ਨੂੰ, ਜਿਵੇਂ ਮਰਜੀ ਬੁਰਸ਼ ਮਾਰ ਕੇ ਨਵਾਈ ਚਲੋ।
ਲੈ ਦੁੱਧ ਵੀ ਬਾਈ ਚਿੱਟਾ ਮੱਝਾਂ ਵਰਗਾ ਹਨਾ।
ਹਾਂਜੀ, ਦੁੱਧ ਚਿੱਟਾ ਹੀ ਵਧੀਆ।
ਆ ਮੁੱਲ ਕੀ ਆ ਜਾਇਜ਼ ਆ ਫਿਰ?
ਮੁੱਲ ਬਿਆਲੀ ਹਜ਼ਾਰ ਰੁਪਈਆ ਜੀ।
ਠੀਕ ਆ, ਮਾਨਤਾਨ ਹੋ ਜਾ।
ਹਾਂਜੀ ਹਾਂਜੀ, ਮਾਨਤਾਨ ਕੀਤਾ ਜਾਊਗਾ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਸੂਈ ਆ,
ਇਹ ਦੂਜਾ ਸੂਆ ਸੂਈ ਹੈ ਜੀ ਇਹ।
ਕਦੋਂ ਸੂਈ ਆ ਬਾਈ?
ਇਹਨੂੰ ਚੌਥਾ ਦਿਨ ਹੋ ਗਿਆ ਜੀ, ਉਹ ਬੱਚੀ ਹੈ ਜੀ ਇਹਦੇ ਮਗਰ।
ਬੱਚਾ ਬੱਚੀ ਆ?
ਹਾਂਜੀ, ਬੱਚੀ ਹੈ ਜੀ ਮਗਰ।
ਬੱਚੀ ਬਹੁਤ ਚੰਗੀ ਆ ਨਾ, ਫੇਸ ਫੂਸ ਬੜਾ ਪਿਆਰਾ ਬੱਚੀ ਦਾ, ਦੇਖੋ ਕਿਆ ਬਾਤ ਆ।
ਹਾਂਜੀ ਹਾਂਜੀ, ਚੌਥਾ ਦਿਨ ਹੋਇਆ ਜੀ ਅੱਜ ਸੂਈ ਨੂੰ। ਹਾਂਜੀ,
ਚੌਥਾ ਦਿਨ ਬਾਈ ਦੱਸਦਾ ਹੋ ਗਿਆ ਸੂਈ ਨੂੰ। ਤੇ ਦੁੱਧ ਕਿੰਨਾ ਹੁਣ ਮਿਣ ਨਾਲ?
ਇਸ ਲਈ ਬਈ ਇਸ ਟਾਈਮ ਜਮਾ ਤਿਆਰ ਪੰਦਰਾਂ ਕਿਲੋ ਦੁੱਧ ਹੈ ਜੀ।
ਨੈਟ ਤਿਆਰ ਆ ਬਾਈ, ਵਾਧੂ ਗਿਆ ਨਾ।
ਹਾਂਜੀ, ਜਮਾ ਨੈਟ ਤਿਆਰ ਹੈ। ਹਾਂਜੀ ਹਾਂ, ਵਧੂਗਾ ਇਹਦਾ ਖਾਣ ਚੱਲਣਾ ਨੇ ਫੇਰ ਵਧਣਾ। ਦਿਨ ਹੀ ਚੌਥਾ ਹੋਇਆ ਜੀ ਅੱਜ।
ਹੂੰ ਥਣ ਯਾਰ ਬੜਾ ਚੰਗਾ ਲੱਗਿਆ ਹਨਾ, ਮੱਝ ਵਰਗਾ ਥਣ ਲੱਗਿਆ।
ਹਾਂਜੀ, ਥਣ ਥੁਣ ਬਾਕੀ ਸੀਲ ਵੀ ਬਹੁਤ ਆਈ ਇਹ।
ਨਾੜਾਂ ਨੂੜਾਂ ਫੁੱਲ ਚੰਗੀਆਂ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੁਲਾਬੀ ਥਣ, ਮੁੱਠੀ ਵਾਲਾ ਥਣ, ਠੰਡੀ ਠੁੰਡੀ ਲੈ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਕਹਿੰਦੀ ਕੁਛ ਨਹੀਂ ਕਰਮ ਵਾਲੀ ਹਨਾ।
ਹਾਂ, ਐ ਨਹੀਂ ਕੁਛ ਨਹੀਂ ਇਹ, ਲੈ ਜਿਵੇਂ ਮਰਜ਼ੀ ਬਹਿ ਜਾਓ ਲੈ। ਹਾਂਜੀ ਹਾਂ, ਧਾਰ ਧੂਰ ਵੀ ਵਧੀਆ ਜੀ। ਨਾ ਜੀ ਨਾ, ਜਮੇ ਨਹੀਂ ਕਹਿੰਦੀ।
ਠੀਕ ਆ, ਤੋਰ ਦਈਏ ਮਾੜੀ ਜੀ। ਰਾਜੀ ਫੁੱਲ ਆ, ਸਮੀ ਪਲੀ ਫੁੱਲ ਆ, ਰੰਗ ਰੂਪ ਬਹੁਤ ਚੰਗਾ, ਫੇਸ ਬੜਾ ਪਿਆਰਾ, ਨਾਸਾਂ ਗੁਲਾਬੀ ਆ।
ਹਾਂਜੀ, ਕੱਦ ਵੀ ਪੂਰਾ ਫੁੱਲ ਹੈਗਾ, ਐ ਨਹੀਂ ਕੋਈ ਗੱਲ।
ਵੱਡੀ ਗੱਲ ਬਈ ਬੱਚਾ ਮਗਰ ਬੱਚੀ ਆ, ਬੱਚੀ ਨੇ ਵੀ ਨਾਲ ਹੀ ਤਿਆਰ ਹੋ ਜਾਣਾ ਸਾਲ ਡੇਢ ਸਾਲ ਨੂੰ। ਤੋਰਾ ਤਾਰਾ ਚੰਗਾ, ਨਾੜਾਂ ਨੂੜਾਂ ਕਰਮ ਵਾਲੀ ਦੇ ਫੁੱਲ ਚੰਗੀਆਂ ਨੇ। ਦੁੱਧ ਬਾਜੂ ਪੰਦਰਾਂ ਲੀਟਰ ਬੌਲਾ ਮੰਨ ਲਿਓ ਬਈ ਇਸ ਟਾਈਮ ਤਿਆਰ ਆ। ਚੌਥਾ ਕੁ ਦਿਨ ਹੋ ਗਿਆ ਬਾਈ ਦੱਸਦਾ ਸੂਈ ਨੂੰ। ਤੋਰਾ ਤਾਰਾ ਬਹੁਤ ਚੰਗਾ। ਬਾਕੀ ਬਾਈ ਕੋਲੇ ਬਾਈ ਪੇਕਅਪ ਆਪਦੀ ਆ ਹਨਾ, ਤੇ ਕਿਰਾਏ ਚੋਂ ਵੀ ਬਾਈ ਲੈਸ ਕਰ ਦੂਗਾ ਹਨਾ ਬਾਈ।
ਹਾਂਜੀ ਹਾਂਜੀ, ਕਰ ਲਈਦਾ ਕੋਈ ਜਿੰਨਾ ਕੁ ਤੇਲ ਮੱਚਦਾ ਉਹ ਹਿਸਾਬ ਨਾਲ ਕਰ ਲਈਦਾ ਗਾ, ਬਾਹਲਾ ਨਹੀਂ ਕੋਈ।
ਠੀਕ ਆ ਬਾਈ। ਹੂੰ ਤੇ ਠੰਡੀ ਸੀਲ ਚ ਬਾਈ ਕੋਈ ਨੰਬਰ ਵਨ।
ਜਮਾ ਸੀਲ ਆਈ ਪਸ਼ੂ, ਦੋਨੇ ਸੀਲ ਆਈ ਆਪਣੇ।
ਹੂੰ ਠੀਕ ਆ। ਮੁੱਲ ਕੀ ਆ ਇਹਦਾ ਜਾਇਜ਼ ਦਾ?
ਇਹਦਾ ਮੁੱਲ ਬਹੱਤਰ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜੂ।
ਹਾਂਜੀ ਹਾਂਜੀ, ਕੀਤਾ ਜਾਊਗਾ।
ਬਹੱਤਰ ਹਜ਼ਾਰ ਰੁਪਇਆ ਮੁੱਲ ਆ ਵੀਰੇ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਤੋਰਾ ਤਾਰਾ ਚੰਗਾ, ਆਰਡਰ ਕਮਾਲ, ਨਾੜਾ ਨੂੜਾ ਫੁੱਲ ਚੰਗੀਆਂ, ਠੰਡੀ ਸੀਲ ਬਾਈ ਕਹਿੰਦਾ ਫੁੱਲ ਆ। ਥਣ ਦਿਖਾਉਂਦੇ ਆ, ਪੀੜੀ ਦੇ ਪਾਵੇ ਵਰਗਾ ਥਣ ਲੱਗਿਆ ਬਾਈ, ਕੱਲਾ ਕੱਲਾ ਥਣ ਪੂਰੀ ਵੇਥੀ ਦੇ ਥਣ ਲੈ, ਕਿਆ ਬਾਤ ਆ।
ਹਾਂਜੀ,
ਬਸ ਹੂੰ
ਆ ਇੱਧਰ ਵੀ ਨਾ ਐ ਕੋਈ ਨਾ ਕੋਈ ਨਮਾਉਣ ਨੂੰ ਖਰਾਬ ਕਰੇ, ਨਾ ਕੋਈ ਊਂ ਜਮਾ ਹੀ ਨਹੀਂ ਭੋਰਾ ਵੀ।
ਠੀਕ ਆ, ਕਹਿਣਾ ਕੁਛ ਨਹੀਂ ਹੈ ਨਾ ਕਰਮ ਵਾਲੀ ਨੇ।
ਨਾ ਜੀ ਨਾ, ਕਹਿੰਦੀ ਨਹੀਂ, ਨਾ ਹੀ ਉਹ ਗਾਂ ਕਹਿੰਦੀ।
ਠੀਕ ਆ ਬਾਈ।
ਇਹਦੇ ਧਾਰਾ ਮਾਰ ਕੇ ਵਿਖਾ ਦਿੰਦੇ ਆ, ਵਧੀਆ ਮੋਟੀ ਧਾਰ ਆਈ ਇਹਦੀ।
ਹੂੰ ਠੀਕ ਆ।
ਲੈ ਆਹ ਵੇਖ ਲਓ ਜੀ, ਇਹਦੇ ਨੇੜੇ ਕਰ ਦੋ।
ਬਾਕੀ ਲੈ ਚੋਣ ਬੜਾ ਚੰਗਾ ਯਾਰ ਹਨਾ, ਮੈਂ ਕਹਿੰਦਾ ਕਿਆ ਬਾਤ ਆ, ਲੈ ਚਵਾਈ ਦੇਖੋ, ਚਵਾਈ ਫੁੱਲ ਚੰਗੀ ਆ ਲੈ।
ਮੈਂ ਨਾ ਇਹ ਡੱਕਾ ਹੀ ਕੋਈ ਨਹੀਂ ਗੱਲ। ਹਾਂਜੀ, ਆਹ ਵੇਖ ਲਓ ਜੀ ਇਹਦੇ ਚੋਂ।
ਹੂੰ ਲੈ ਚੋਣ ਬੜਾ ਚੰਗਾ ਬਾਈ, ਲੈ ਕੱਲੀ ਕੱਲੀ ਧਾਰ ਪੂਰੀ ਵਿੱਥੀ ਤੇ ਥਣ ਲੱਗਿਆ।
ਲੈ ਬਾਈ, ਪੰਜ ਮਿੰਟ ਸੱਤ ਮਿੰਟ ਹੀ ਲੱਗਦੇ ਆ ਜਿਉਣ ਨੂੰ।
ਹਾਂ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਛੱਡਿਆ ਬਈ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ ਜਿਵੇਂ ਮਰਜ਼ੀ ਪਾਇਆ, ਜਿਵੇਂ ਮਰਜ਼ੀ ਨਮਾਈ ਚੱਲ, ਤਾਂ ਵੀ ਕੋਈ ਚੱਕਰ ਹੀ ਨਹੀਂ।
ਹਾਂਜੀ ਹਾਂ, ਨਾ ਨਾ, ਜਮੇ ਨਹੀਂ ਨਮਾਉਣ ਨੂੰ ਤਾਂ ਲੈ ਐ ਜਿਵੇਂ ਗਿੱਟਿਆਂ ਦੇ ਕੋਈ ਪਸ਼ੂ ਹੱਥ ਨਹੀਂ ਬਣਾਉਂਦਾ ਗਾ, ਇਹਨੂੰ ਕੋਈ ਡੱਕਾ ਨਹੀਂ।
ਹੂੰ ਤੇ ਕਿਸੇ ਵੀਰ ਨੂੰ ਬਈ ਦੋਨੇ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।